ਅੱਜ ਸਾਡੀ ਮੁੱਖ ਮੰਤਰੀ ਚੰਨੀ ਸਾਹਿਬ ਨਾਲ ਸਾਡੀ ਹੁਣ ਮੀਟਿੰਗ ਹੋ ਕੇ ਹਟੀ ਹੈ। ਹੁਣੇ 10 ਵਜੇ ਉਹਨਾਂ ਨਾਲ ਸਾਡਾ ਮੀਟਿੰਗ ਦਾ ਰੱਖਿਆ ਸੀ। ਸਾਡੇ ਵੱਲੋਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੀ ਮੀਟਿੰਗ ਸੀ। 17,000 ਏਕੜ ਜਿਹੜਾ 100% ਨੁਕਸਾਨ, 17,000 ਕਿੱਲੇ ਦਾ ਜਿਹੜਾ 100% ਨੁਕਸਾਨ ਹੋ ਗਿਆ, ਉਹਦਾ ਮਿਲੂਗਾ, ਤੇ ਜਿਹੜਾ 75 ਤੋਂ ਲੈ ਕੇ 100% ਨੁਕਸਾਨ, ਉਹਨੂੰ 17,000 ਮਿਲੂਗਾ। ਉਸੇ ਰੇਸ਼ੋ ਨਾਲ 50 ਤੋਂ 75 ਤੇ 25 ਤੋਂ 50 ਤੇ ਉਸੇ ਰੇਸ਼ੋ ਨਾਲ ਮਿਲੂਗਾ। ਇਹਦਾ 10% ਜਿਹੜਾ ਮਜ਼ਦੂਰਾਂ ਨੂੰ ਚੁਗਾਈ ਦਾ ਹੈ, ਉਹ ਉਹਦਾ ਮਿਲੂਗਾ। ਜਿਹੜੇ ਐਜੀਟੇਸ਼ਨ ਦੌਰਾਨ ਕਿਸਾਨਾਂ ਤੇ ਪਏ ਹੋਏ ਕੇਸ ਨੇ, ਉਹਨਾਂ ਦੇ ਵਾਪਸੀ ਦੀ ਗੱਲ ਉਹ ਉਹਨਾਂ ਨੇ ਪ੍ਰਵਾਨ ਕਰ ਲਈ ਵੀ ਅਸੀਂ ਹੁਣ 2 ਦਿਨਾਂ ਦੇ ਵਿੱਚ ਵਿੱਚ ਇਹ ਪੂਰੀ ਜਿਹੜੀ ਖਾਦ ਦੀ ਸ਼ਾਰਟ ਹੈ, ਉਹ ਸਾਰੀ ਪੂਰੀ ਕਰ ਦਾਂਗੇ। ਸਾਡੀਆਂ ਗੱਡੀਆਂ ਮੰਗਾਈਆਂ ਨੇ, ਕਰਦੇ ਨੇ ਕਿ ਨਹੀਂ ਕਰਦੇ ਇਹ ਦੇਖੋ। ਝੋਨਾ ਮੰਡੀਆਂ ਦੇ ਵਿੱਚ ਪਿਆ, ਜਿਹੜਾ ਸਰਕਾਰ ਨੇ ਖਰੀਦ ਬੰਦ ਕਰਤੀ, ਉਹ ਮੰਡੀਆਂ ਦੇ ਵਿੱਚ ਝੋਨਾ ਪਿਆ ਵੀ ਹੁਣ ਪੂਛ ਅੜ ਗਈ, ਉਹ ਉਹਦੀ ਖਰੀਦਦਾਰੀ ਹੈ ਜਿਹੜੀ ਬੰਦ ਕੀਤੀ ਹੈ, ਉਹ ਖਰੀਦ ਚਲਾਓ ਤੇ ਫੌਰੀ ਉਹ ਚੱਕੋ ਜਿੰਨਾ ਝੋਨਾ ਮੰਡੀਆਂ 'ਚ ਪਿਆ। ਉਹ ਵੀ ਸਰਕਾਰ ਨੇ ਪ੍ਰਵਾਨ ਕਰ ਲਈ ਵੀ ਉਹ ਵੀ ਚੱਕਿਆ ਜਾਵੇ। ਉਹ ਚੱਲ ਇਸ ਤਰ੍ਹਾਂ ਦੀ ਜੇ ਕਿ ਆਊਗੀ ਤਾਂ ਫੌਰੀ ਮੁੱਖ ਮੰਤਰੀ ਨਾਲ ਫਿਰ ਮੀਟਿੰਗ ਰੱਖ ਕੇ ਫਿਰ ਐਜੀਟੇਸ਼ਨ ਵੀ ਕਰ ਦੇਵਾਂਗੇ, ਜੇ ਪੇਮੈਂਟ ਦੀ ਕੋਈ ਚੱਕਰ ਪਊਗਾ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅੱਜ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨਾਲ ਮੀਟਿੰਗ ਸੀਗੀ, ਜਿਸ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਕਈ ਕਿਸਾਨ ਆਗੂ ਪਹੁੰਚੇ ਹੋਏ ਸਨ। ਜੇਕਰ ਗੱਲ ਕੀਤੀ ਜਾਵੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੀ, ਤਾਂ ਉਹਨਾਂ ਨੇ ਵੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨਾਲ ਮੀਟਿੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮੈਂ ਮੁੱਖ ਮੰਤਰੀ ਅੱਗੇ ਕਈ ਸਵਾਲ ਰੱਖੇ ਸਨ, ਜਿਸ ਵਿੱਚ ਜੇਕਰ ਗੱਲ ਕੀਤੀ ਜਾਵੇ ਨਰਮੇ ਦੀ ਜਿਹੜਾ ਉਹ ਨੁਕਸਾਨ ਹੋਇਆ ਸੀਗਾ, ਉਸ ਦੀ ਵਿੱਤੀ ਸਹਾਇਤਾ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇਹ ਮੰਗ ਮੰਨੀ ਹੈ ਕਿ ਜਿਹੜੀ ਉਹਨਾਂ ਦਾ ਨੁਕਸਾਨ ਹੋਇਆ, ਉਹ ਉਹਨਾਂ ਨੂੰ ਜਿਹੜਾ ਉਹ ਦਿੱਤਾ ਜਾਵੇਗਾ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੇ ਉੱਤੇ ਕੀਤੇ ਗਏ ਪਰਚਿਆਂ ਦੀ, ਜਿੰਨੇ ਕਿਸਾਨਾਂ ਉੱਤੇ ਪਰਚੇ ਕੀਤੇ ਗਏ ਨੇ, ਉਹ ਸਾਰੇ ਜਿਹੜੇ ਉਹ ਕੈਂਸਲ ਕੀਤੇ ਜਾਣਗੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਬਾਰਡਰ ਉੱਤੇ ਬੀਬੀਆਂ ਦੇ ਉੱਤੇ ਇੱਕ ਟਿੱਪਰ ਚੜ੍ਹ ਗਿਆ ਸੀਗਾ, ਜਿਸ ਦੇ ਵਿੱਚ 3 ਬੀਬੀਆਂ ਸ਼ਹੀਦ ਹੋ ਗਈਆਂ ਸਨ, ਉਹਨਾਂ ਦੇ ਪਰਿਵਾਰ ਨੂੰ ਜਿਹੜੀ ਆ ਵਿੱਤੀ ਸਹਾਇਤਾ ਦੀ ਗੱਲ ਹੋਈ ਸੀਗੀ, ਉਹ ਵੀ ਜਿਹੜੀ ਆ ਕਿਸਾਨ ਜਥੇਬੰਦੀਆਂ ਵੱਲੋਂ 10 ਲੱਖ ਰੁਪਇਆ ਕੀਤਾ ਜਾ ਰਿਹਾ ਸੀ। ਪਹਿਲਾਂ ਸਰਕਾਰ ਕਹਿ ਰਹੀ ਸੀ ਕਿ 5 ਲੱਖ ਰੁਪਇਆ, ਹੁਣ 10 ਲੱਖ ਰੁਪਇਆ ਜਿਹੜਾ ਉਹ ਵੀ ਮੰਨ ਗਏ ਨੇ। ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਹੋਰ ਵੀ ਕਈ ਮੰਗਾਂ ਮੰਨੀਆਂ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
सर, आज किस इशू मुद्दे को लेके बकायदा मीटिंग हो रही है मुख्यमंत्री?
ਅੱਜ ਸਾਡੀ ਮੁੱਖ ਮੰਤਰੀ ਚੰਨੀ ਸਾਹਿਬ ਨਾਲ ਸਾਡੀ ਹੁਣ ਮੀਟਿੰਗ ਹੋ ਕੇ ਹਟੀ ਹੈ। ਹੁਣੇ 10 ਵਜੇ ਉਹਨਾਂ ਨਾਲ ਸਾਡਾ ਮੀਟਿੰਗ ਦਾ ਰੱਖਿਆ ਸੀ। ਸਾਡੇ ਵੱਲੋਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੀ ਮੀਟਿੰਗ ਸੀ। ਸਾਡੀ 3-4 ਇਸ਼ੂਆਂ ਤੇ ਮੀਟਿੰਗ ਸੀ ਉਹਨਾਂ ਨਾਲ। ਪਹਿਲਾਂ ਵੀ ਸਾਡੀ ਇੱਕ ਮੀਟਿੰਗ ਲੱਗੀ ਹੈ, ਉਹ ਉਹਨਾਂ ਦੇ ਭਾਵੇਂ ਪਰਸਨਲ ਘਰੇ ਲੱਗੀ ਹੈ, ਉਹ ਪ੍ਰੈਸ ਜਾਣਕਾਰੀ ਨਹੀਂ ਮਿਲ ਸਕੀ। ਇਹ ਜਿਹੜੀ ਮੀਟਿੰਗ ਹੈ ਹੁਣ ਉਹਨਾਂ ਨੇ ਮਤਲਬ ਸਾਨੂੰ ਸੱਦਿਆ 10 ਵਜੇ। 10 ਵਜੇ ਸਾਡੀ ਮੀਟਿੰਗ ਦੇ ਵਿੱਚੋਂ 4 ਮੰਗਾਂ ਸੀ। ਉਹਦੇ 'ਚ ਮੁੱਖ ਮੰਗ ਸੀ ਨਰਮੇ ਦਾ ਜਿਹੜਾ ਨੁਕਸਾਨ ਹੋਇਆ ਹੈ ਮਾਲਵਾ ਬੈਲਟ ਦੇ ਵਿੱਚ, ਉਹ ਸਾਡੇ ਲੰਮੇ ਸਮੇਂ ਤੋਂ ਲਟਕਦੀ ਆ ਰਹੀ ਸੀ, ਸੰਘਰਸ਼ ਵੀ ਕਰਦੇ ਆ ਰਹੇ ਸੀ। ਅਸੀਂ ਮੁਆਵਜ਼ਾ ਉਹਦਾ ਜ਼ਿਆਦਾ ਮੰਗ ਰਹੇ ਸੀ, ਸਰਕਾਰ 12,000 ਪਰ ਏਕੜ ਦਾ ਦੇਣਾ ਚਾਹੁੰਦੀ ਸੀ। ਉਹਦੇ ਵਿੱਚ 10% ਜਿਹੜਾ ਮਜ਼ਦੂਰਾਂ ਦੀ ਚੁਗਾਈ ਦਾ ਦੇਣਾ ਚਾਹੁੰਦੀ ਸੀ, ਉਹ ਸਰਕਾਰ ਦੇ ਨਾਲ ਸਾਡਾ ਅੜਿਆ ਹੋਇਆ ਸੀ। ਅਸੀਂ ਘੱਟੋ ਘੱਟ ਉਹਦਾ 24,530 ਤੇ ਅੜੇ ਹੋਏ ਸੀ ਵੀ ਇਹ ਖਰਚਾ ਹੋਇਆ ਇਹਨਾਂ ਤਾਂ ਅਸੀਂ ਲੈਣਾ। ਵੈਸੇ ਅਸੀਂ ਫੁੱਲ ਮੁਆਵਜ਼ਾ ਤਾਂ 60,000 ਮੰਗਦੇ ਸੀ ਕਿੱਲੇ ਦਾ, ਪਰ ਉਹ ਅੜਾ ਝੜੀ ਤੋਂ ਬਾਅਦ ਜਦੋਂ ਸਰਕਾਰ ਦੇ ਨਾਲ ਇਹ ਗੱਲਾਂ ਬਾਤਾਂ ਚੱਲਦੀਆਂ ਰਹੀਆਂ, ਸਾਡੀ ਗੱਲ ਟੁੱਟ ਗਈ। ਅੱਜ ਸਾਡਾ ਉਹ ਫੈਸਲਾ ਹੋ ਗਿਆ ਕਿ 17,000 ਏਕੜ ਜਿਹੜਾ 100% ਨੁਕਸਾਨ, 17,000 ਕਿੱਲੇ ਦਾ ਜਿਹੜਾ 100% ਨੁਕਸਾਨ ਹੋ ਗਿਆ ਉਹਦਾ ਮਿਲੂਗਾ, ਤੇ ਜਿਹੜਾ 75 ਤੋਂ ਲੈ ਕੇ 100% ਨੁਕਸਾਨ ਉਹਨੂੰ 17,000 ਮਿਲੂਗਾ। ਉਸੇ ਰੇਸ਼ੋ ਨਾਲ 50 ਤੋਂ 75 ਤੇ 25 ਤੋਂ 50 ਤੇ ਉਸੇ ਰੇਸ਼ੋ ਨਾਲ ਮਿਲੂਗਾ। ਇਹਦਾ 10% ਜਿਹੜਾ ਮਜ਼ਦੂਰਾਂ ਨੂੰ ਚੁਗਾਈ ਦਾ ਉਹ ਉਹਦਾ ਮਿਲੂਗਾ। ਬਾਕੀ ਦੂਜੀ ਅਗਲੀ ਮੰਗ ਸੀ ਕਿ ਸਾਡੀ ਜਿਹੜੀਆਂ 3 ਬੀਬੀਆਂ ਸ਼ਹੀਦ ਹੋ ਗਈਆਂ ਸੀ ਜੀ ਦਿੱਲੀ ਅੰਦੋਲਨ ਦੇ ਵਿੱਚ, 4 ਬੀਬੀਆਂ ਤੇ ਇੱਕ ਜ਼ਖਮੀ ਹੋ ਗਈ ਸੀ, ਉਹਨਾਂ ਨੂੰ 10 ਲੱਖ ਰੁਪਈਆ ਕੰਪਨਸੇਸ਼ਨ ਦਾ ਜਿਹੜਾ ਦੇਣ ਦਾ ਸੀਗਾ ਸਾਡੀ ਮੰਗ ਸੀ। ਸਰਕਾਰ 5 ਦੇ ਰਹੀ ਸੀ, ਅਸੀਂ 5-10 ਲੱਖ ਦਾ ਉਹ ਪ੍ਰਵਾਨ ਵੀ ਹੋ ਗਿਆ ਤੇ ਉਹ ਦਿੱਤਾ ਵੀ ਗਿਆ। ਉਹਨਾਂ ਬੀਬੀਆਂ ਚੋਂ ਇੱਕ ਬੀਬੀ ਜ਼ਖਮੀ ਹੈ ਜਿਹੜੀ PGI ਦੇ ਵਿੱਚ ਦਾਖਲਾ ਚੰਡੀਗੜ੍ਹ, ਉਹਦਾ 3 ਲੱਖ ਰੁਪਈਆ ਉਹਦੇ ਇਲਾਜ ਖਰਚੇ ਦਾ ਜਿਹੜੀ ਅੜੀ ਹੋਈ ਸੀ ਗੱਲ ਕਿੰਨੇ ਦਿਨਾਂ ਤੋਂ, ਉਹ ਵੀ ਮੰਗ ਹੈ ਜਿਹੜੀ ਪੰਜਾਬ ਸਰਕਾਰ ਨੇ ਪ੍ਰਵਾਨ ਕਰ ਲਈ। ਅਗਲੀ ਜਿਹੜੀ ਗੱਲ ਸੀ DAP ਦੀ ਸ਼ਾਰਟ ਦੀ, ਕਿਉਂਕਿ DAP ਦੀ ਸ਼ਾਰਟ ਅਜੇ ਵੀ ਚੱਲ ਰਹੀ ਹੈ। ਸਰਕਾਰ ਨੇ ਪਹਿਲਾਂ ਵੀ ਕਿਹਾ ਸੀ ਵੀ DAP ਦੀ ਸ਼ਾਰਟ ਚੱਲ ਰਹੀ ਹੈ। ਮਾਲਵਾ ਏਰੀਏ ਦੇ ਵਿੱਚ ਬਹੁਤ ਸਾਰੀ ਅਜੇ ਕਣਕ ਬੀਜਣ ਕੰਨੀਓ ਪਈ ਹੈ। ਉਹ ਸਰਕਾਰ ਨੇ ਗੱਲ ਕੀਤੀ ਹੈ ਵੀ 20 22 ਤੇ ਅੱਜ ਹੋ ਗਈ ਹੈ 20 ਤਰੀਕ, ਇਹ ਕਿੰਨੀ ਅੱਜ 17 ਤਰੀਕ ਹੈ, ਵੀ ਅਸੀਂ ਹੁਣ 2 ਦਿਨਾਂ ਦੇ ਵਿੱਚ ਵਿੱਚ ਇਹ ਪੂਰੀ ਜਿਹੜੀ ਖਾਦ ਦੀ ਸ਼ਾਰਟ ਹੈ ਉਹ ਸਾਰੀ ਪੂਰੀ ਕਰ ਦਾਂਗੇ। ਸਾਡੀਆਂ ਗੱਡੀਆਂ ਮੰਗਾਈਆਂ ਨੇ, ਕਰਦੇ ਨੇ ਕਿ ਨਹੀਂ ਕਰਦੇ ਇਹ ਦੇਖਣ ਵਾਲੀ ਗੱਲ ਹੈ। ਉਦੋਂ ਗੱਲ ਹੈਗੀ ਸੀ ਉਹਨਾਂ ਨਾਲ ਜਿਹੜੇ ਐਜੀਟੇਸ਼ਨ ਦੌਰਾਨ ਕਿਸਾਨਾਂ ਤੇ ਪਏ ਹੋਏ ਕੇਸ ਨੇ ਉਹਨਾਂ ਦੀ ਵਾਪਸੀ ਦੀ ਗੱਲ, ਉਹ ਉਹਨਾਂ ਨੇ ਪ੍ਰਵਾਨ ਕਰ ਲਈ। ਉਹ ਕਿਹਾ ਵੀ ਠੀਕ ਹੈ ਅਸੀਂ ਵਾਪਸ ਲਵਾਂਗੇ। ਵੈਸੇ ਸਾਥੀਓ ਤੁਹਾਨੂੰ ਪਹਿਲਾਂ ਵੀ ਜਾਣਕਾਰੀ ਸੀ ਕਿ ਇਹ ਕੇਸਾਂ ਦੀ ਵਾਪਸੀ ਵਾਲੀ ਗੱਲ ਪਹਿਲਾਂ ਵੀ ਸਰਕਾਰਾਂ ਮੁੱਖ ਮੰਤਰੀ ਮੰਨਦੇ ਰਹੇ ਨੇ, ਪਰ ਅੱਜ ਤੱਕ ਕਿਸੇ ਨੇ ਵਾਪਸ ਨਹੀਂ ਲਏ। ਅਸੀਂ ਉਹਨਾਂ ਨੂੰ ਕਹਿ ਕੇ ਆਏ ਹਾਂ ਵੀ ਇਹ ਕਹਿ ਦਿੰਦੇ ਨੇ ਮੁੱਖ ਮੰਤਰੀ, ਪਰ ਵਾਪਸ ਨਹੀਂ ਹੁੰਦੇ ਹੁੰਦੇ, ਇੱਥੇ ਪਹਿਰੇਦਾਰੀ ਕਰਨ ਦੀ ਲੋੜ ਹੈ ਤੇ ਛੇਤੀ ਵਾਪਸ ਲੈਣ ਦੀ। ਅਗਲੀ ਜਿਹੜੀ ਝੋਨਾ ਪਿਆ ਸਾਡਾ ਮੰਡੀਆਂ ਦੇ ਵਿੱਚ, ਉਹ ਹੋ ਗਈ ਸੀ ਗੱਲ?
ਨਹੀਂ ਹੋਈ। ਨਹੀਂ।
ਝੋਨਾ ਮੰਡੀਆਂ ਦੇ ਵਿੱਚ ਪਿਆ ਜਿਹੜਾ ਸਰਕਾਰ ਨੇ ਖਰੀਦ ਬੰਦ ਕਰਤੀ, ਉਹ ਮੰਡੀਆਂ ਦੇ ਵਿੱਚ ਝੋਨਾ ਪਿਆ ਵੀ ਹੁਣ ਪੂਛ ਅੜ ਗਈ, ਉਹ ਉਹਦੀ ਖਰੀਦਦਾਰੀ ਹੈ ਜਿਹੜੀ ਬੰਦ ਕੀਤੀ ਹੈ, ਉਹ ਖਰੀਦ ਚਲਾਓ ਤੇ ਫੌਰੀ ਉਹ ਚੱਕੋ ਜਿੰਨਾ ਝੋਨਾ ਮੰਡੀਆਂ 'ਚ ਪਿਆ, ਉਹ ਵੀ ਸਰਕਾਰ ਨੇ ਪ੍ਰਵਾਨ ਕਰ ਲਈ ਵੀ ਉਹ ਵੀ ਚੱਕਿਆ ਜਾਊਗਾ। ਅਗਲੀ ਜਿਹੜੀ ਕੀ ਸੀ ਗੱਲ ਇੱਕ
ਇੱਕ
ਹਾਂ, ਇੱਕ ਸੀਗੀ ਉਹਨਾਂ ਨਾਲ ਇਹ ਵੀ ਜਨਰਲ ਮੰਗਾਂ ਤੇ ਮੀਟਿੰਗ ਸਾਡੀ ਹੋਣੀ ਚਾਹੀਦੀ ਹੈ। ਅਸੀਂ ਜਿਹੜੀਆਂ ਜਨਰਲ ਮੰਗਾਂ ਨੇ, ਜਿਵੇਂ ਕਰਜ਼ਾ ਮਾਫੀ ਦੀ ਮੰਗ, ਅਮਰਿੰਦਰ ਦੀਆਂ ਐਲਾਨੀਆਂ ਹੋਈਆਂ ਮੰਗਾਂ ਨੇ, ਰੁਜ਼ਗਾਰ ਦੀ ਮੰਗ, ਉਹ ਮੰਗਾਂ ਸਾਡੀਆਂ ਸਟੈਂਡ ਕਰਦੀਆਂ ਨੇ। ਕੱਚਿਆਂ ਨੂੰ ਪੱਕੇ ਕਰਨ ਵਾਲੀਆਂ ਮੰਗਾਂ ਸਾਡੀਆਂ ਸਟੈਂਡ ਕਰਦੀਆਂ ਨੇ, ਰੁਜ਼ਗਾਰ ਦੇਣ ਵਾਲੀਆਂ। ਉਹ ਸਾਨੂੰ 15 ਦਿਨਾਂ ਦੇ ਵਿੱਚ ਵਿੱਚ ਮੁੱਖ ਮੰਤਰੀ ਨੇ ਮੀਟਿੰਗ ਦੇਣ ਦਾ ਫੈਸਲਾ ਕੀਤਾ।
ਉਗਰਾਹਾਂ ਸਾਹਿਬ, ਇੱਕ ਕਾਫੀ ਜ਼ਿਆਦਾ ਕਿਸਾਨਾਂ ਨੂੰ ਜਿਹੜਾ ਲੈਂਡ ਰਿਕਾਰਡ ਦੇ ਉਹ ਨੇ ਮੈਪਿੰਗ ਦੇ ਚੱਕਰ 'ਚ ਉਹ ਜਿਹੜਾ ਝੋਨੇ ਦੀ ਪੇਮੈਂਟ ਹੈ ਉਹ ਨਹੀਂ ਹੋ ਰਹੀ ਹੈ। ਜਿਹੜੇ ਲੈਂਡ ਰਿਕਾਰਡ ਮੰਗੇ ਸੀ ਤੇ ਉਹ ਮੈਪਿੰਗ ਦੇ ਵਿੱਚ ਜਿਹੜਾ ਹੈ ਗੜਬੜੀ ਆ ਰਹੀ ਹੈ।
ਦੇਖੋ, ਸਾਡੇ ਅਜੇ ਤੱਕ ਸਾਡੇ ਕੋਲ ਆਈ ਨਹੀਂ ਇਹ ਹੈ ਕਿ ਕਿਸੇ ਨੇ ਦਸਤਾਵੇਜ਼ ਮੰਗੇ ਹੁਣ। ਉਹ ਤਾਂ ਇਹ ਸੀ ਵੀ ਜੇ ਦਸਤਾਵੇਜ਼ ਨਾ ਹੋਇਆ ਖਰੀਦੀ ਨਹੀਂ ਜਾਣੀ।
ਤਕਰੀਬਨ 70,000 ਕਿਸਾਨ ਦੱਸੇ ਜਾ ਰਹੇ ਨੇ ਇਦਾਂ ਦੇ।
ਉਹ ਚੱਲ ਇਸ ਤਰ੍ਹਾਂ ਦੀ ਜੇ ਕਿ ਆਊਗੀ ਤਾਂ ਫੌਰੀ ਮੁੱਖ ਮੰਤਰੀ ਨਾਲ ਫਿਰ ਮੀਟਿੰਗ ਰੱਖ ਕੇ ਫਿਰ ਐਜੀਟੇਸ਼ਨ ਵੀ ਕਰ ਦੇਵਾਂਗੇ ਜੇ ਪੇਮੈਂਟ ਦੀ ਕੋਈ ਚੱਕਰ ਪਊਗਾ। ਉਹ ਜਣੀ ਜੇ ਆ ਵੀ ਗਈ ਸਾਡੇ ਕੋਲ ਤਾਂ ਜਨਰਲ ਮੰਗਾਂ ਜੇ ਤੇ ਮੀਟਿੰਗ ਸਾਡੀ ਹੋਣੀ ਹੈ 15 ਤਰੀਕ ਦਿਨਾਂ ਬਾਅਦ।
ਹੁਣ ਜਿਹੜੀ ਮੀਟਿੰਗ ਹੋ ਰਹੀ ਹੈ 11 ਵਜੇ, ਉਸ 'ਚ ਨਹੀਂ ਤੁਸੀਂ ਜਾ ਰਹੇ?
ਨਹੀਂ, ਇਹ ਹੈਗੀ 32 ਜਥੇਬੰਦੀਆਂ ਦੀ ਲਈ ਹੋਈ ਮੀਟਿੰਗ ਆ, ਉਹਨਾਂ ਦੀ ਮੀਟਿੰਗ ਆ, ਉਹਨਾਂ ਦੀਆਂ ਮੰਗਾਂ ਨੇ, ਕੁਝ ਗੰਨੇ ਨਾਲ ਜੁੜੀਆਂ ਹੋਈਆਂ ਮੰਗਾਂ ਨੇ। ਹੈ ਤਾਂ ਉਹ ਵੀ ਮੰਗਾਂ ਸਾਡੇ ਹੀ ਬੰਦੇ ਨੇ, ਉਹ ਕਿਸਾਨੀ ਚੋਂ ਨੇ, ਕਿਸਾਨੀ ਦੀਆਂ ਮੰਗਾਂ ਰੱਖਣਗੇ। ਸਾਡੀਆਂ ਮੰਗਾਂ ਇਹ ਥੋੜੀ ਨਰਮੇ ਵਾਲੀ ਮੰਗ ਅਸੀਂ ਚੱਕੀ ਸੀ ਤਾਂ ਕਰਕੇ।
ਅੱਛਾ, ਜਿਹੜੀ ਅੱਜ ਦੀ ਜਿਹੜੀ ਤੁਹਾਡੀ ਮੀਟਿੰਗ ਹੋਈ ਆ, ਉਸ 'ਚ ਸਿਰਫ ਉਗਰਾਹਾਂ ਗਰੁੱਪ ਹੀ ਆ, ਹੋਰ ਤਾਂ ਕੋਈ ਨਹੀਂ?
ਜਿਹੜੀ ਪਹਿਲਾਂ ਹਾਂ, ਉਹ ਕੱਲੀ ਸਾਡੀ ਉਗਰਾਹਾਂ ਗਰੁੱਪ ਦੀ ਹੋਈ ਆ, ਇਹ 32 ਜਥੇਬੰਦੀਆਂ ਵੱਲੋਂ।
ਤੁਹਾਨੂੰ ਦੱਸ ਦਈਏ ਕਿ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਲਗਾਤਾਰ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਨੇ ਤੇ ਉੱਥੇ ਹੀ ਪੰਜਾਬ ਦੇ ਵਿੱਚ ਵੀ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ। ਪਰ ਹੁਣ ਜੇਕਰ ਗੱਲ ਕੀਤੀ ਜਾਵੇ ਡੀਏਪੀ ਖਾਦ ਦੀ, ਤਾਂ ਉਸ ਨੂੰ ਲੈ ਕੇ ਕਿਸਾਨ ਕਾਫੀ ਪਰੇਸ਼ਾਨ ਸਨ ਤੇ ਕਿਸਾਨਾਂ ਦੀਆਂ ਤਿੰਨ ਖੇਤੀ ਕਾਨੂੰਨਾਂ ਤੋਂ ਲੈ ਕੇ ਹੋਰ ਵੀ ਕਈ ਮੰਗਾਂ ਸੀਗੀਆਂ ਜਿਹੜੀਆਂ ਪੰਜਾਬ ਸਰਕਾਰ ਨਾਲ ਸੀਗੀਆਂ, ਜਿਸ ਦੇ ਚੱਲਦਿਆਂ ਅੱਜ ਉਗਰਾਹਾਂ ਜਥੇਬੰਦੀ ਨੇ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨਾਲ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਕਈ ਮੰਗਾਂ ਨੇ ਜਿਹੜੀਆਂ ਆਪਣੀਆਂ ਉਹ ਮਨਾਈਆਂ ਨੇ। ਕਿਸਾਨਾਂ ਲਈ ਚੰਗੀ ਖਬਰ ਆ ਇਹ, ਜਿਹੜੇ ਉਹਨਾਂ ਦੇ ਕਈ ਐਲਾਨ ਸੀਗੇ, ਜਿਹੜੇ ਕਈ ਫੈਸਲੇ ਸੀਗੇ ਜਿਹੜੇ ਅੜੇ ਹੋਏ ਸੀਗੇ, ਉਹ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪ੍ਰਵਾਨ ਕਰ ਲਏ ਨੇ। ਉਹਨਾਂ ਦਾ ਕਹਿਣਾ ਕਿ ਉਹ ਜ਼ਰੂਰ ਲਾਗੂ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਹੁਣ ਦੇਖਣਾ ਹੋਊਗਾ ਕਿ ਜਿਹੜੇ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਭਾਜਪਾ ਸਰਕਾਰ ਨਾਲ ਜੇਕਰ ਕਿਸਾਨਾਂ ਦਾ ਕਹਿ ਰਹੀ ਹੈ ਕਿ ਇੱਕ ਟਕਰਾਅ ਬਣਿਆ ਹੋਇਆ, ਉਹਨਾਂ ਦਾ ਕੀ ਹੱਲ ਨਿਕਲਦਾ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਗਗਨ ਦੇ ਨਾਲ ਮੈਂ ਸੁਖਵੀਰ ਭੰਗੂ, ਪਟਿਆਲਾ।
D5 channel punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲਿਆਂ ਨਾਲ ਕਰੋ ਸਿੱਧੀ ਗੱਲਬਾਤ ਤੇ ਜਾਣੋ ਗੁਰਬਾਣੀ ਦੇ ਅਰਥ। ਰੋਜ਼ਾਨਾ ਪਾਠ ਕਰਨ ਵਾਲੇ ਇਹ ਪ੍ਰੋਗਰਾਮ ਜ਼ਰੂਰ ਦੇਖਣ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਦੇ ਪਾਤਰ ਬਣਨ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਗੁਰਬਾਣੀ ਗਿਆਨ, ਐਤਵਾਰ ਸਵੇਰੇ 7 ਤੋਂ 8 ਵਜੇ ਤੱਕ D5 channel punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com, ਕਾਨੂੰਨ ਜਾਇਦਾਦ ਦਾ।